ਉਹ ਵੀ ਬਾਈ ਪਹੁੰਚੇ ਵੇ ਦਰਿਆ ਪਰ ਤੇ ਚੱਲ ਰਿਹਾ ਤਾ ਕੰਮ ਉਰੇ। ਉਧਰ ਬਾੜ ਲਾਈ ਵੀ ਤੀ ਬੂਟੇ ਸਿੱਟ ਸਿੱਟ ਕੇ। ਉਹ ਪਰਲੀ ਸਾਈਡ ਤਾਂ ਬੰਨ੍ਹ ਲੱਗ ਗਿਆ ਹੁਣ, ਲੱਗੇ ਵੇ ਉਧਰ ਤਾਂ ਬਹੁਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਦੇ। ਤੇ ਬਾਕੀ ਬਈ ਅੱਜ ਹੁਣ ਮੀਂਹ ਹਟਿਆ ਸਵੇਰ ਦਾ। ਕੱਲ੍ਹ ਵੀ ਮਤਲਬ ਕੱਲ੍ਹ ਰਾਤ ਪਰਸੋਂ ਵੀ ਲੱਗਿਆ ਰਿਹਾ ਝੜੀ ਜੀ, ਵਿੱਚ ਨੂੰ ਹਟ ਜਾਂਦਾ ਤਾ, ਪਰ ਕੱਲ੍ਹ ਤਾਂ 10-15 ਮਿੰਟ ਹਟਿਆ ਵਿੱਚ ਨੂੰ। ਕੱਲ੍ਹ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਪਈਆਂ ਪਰ ਨੂੰ ਪਾਣੀ ਟਪਾ ਛੱਡਿਆ। ਬਾਕੀ ਇੱਧਰ ਪਾਣੀ ਪੂਣੀ ਦੇਖਣ ਆਏ ਤੇ ਉਹ ਦੇਖੋ ਉੱਧਰ ਵੀ ਚਲਾਤਾ ਪਾਣੀ। ਉਹ ਗਾਹਾਂ ਸਾਰੇ ਕਿਤੇ ਪਹੀ ਤੋੜੀ ਪਈ ਆ। ਤੇ ਆਪਣੀ ਜੀਰੀ ਵੀ ਭਾਈ ਨਿਸਰਨ ਲੱਗ ਗਈ। ਇਹ 'ਚ ਵੀ ਕਿਤੇ ਕਿਤੇ ਛਿੱਟੇ ਨਿਕਲੇ ਆ, ਜੇ 26 'ਚ ਵੀ ਨਿਕਲਣ ਲੱਗ ਗਏ। ਤੇ ਬਾਕੀ ਆਪਣੇ ਬਈ ਦਰਿਆ ਪੂਰਾ ਛੱਡਿਆ ਪਿਆ। ਦਰਿਆ ਮਤਲਬ ਵੀ ਸਾਰੇ ਗੇਟ ਖੁੱਲ੍ਹੇ ਪਏ ਆ, ਪਾਣੀ ਖਾਸਾ ਆਇਆ ਪਿਆ। ਤੇ ਆਪਣੇ ਉੱਧਰ ਉਹ ਬੇਲੇ ਜਿੱਥੇ ਸੰਨੀ ਦਾ ਪਿੰਡ ਆ ਬਈ, ਉੱਧਰ ਨੂੰ ਪਾਣੀ ਟੁੱਟਣ ਦਾ ਖਤਰਾ ਹੋਇਆ ਪਿਆ ਤਾ। ਰਾਤ ਦਾ ਕੱਲ੍ਹ ਦਾ ਗਾਹ ਪੈ ਰਿਹਾ ਸ਼ਾਮ ਦਾ, ਤੇ ਉੱਥੇ ਖਾਸੇ ਵੀ ਪਾੜ ਜਿਹਾ ਪਿਆ ਪਿਆ। ਤੇ ਉੱਥੇ ਨੂੰ ਚੱਲਦੇ ਆ ਹੁਣ, ਉੱਥੇ ਜਾ ਕੇ ਨਾਲੇ ਕਰਾਉਂਦੇ ਥੈਲਿਆਂ ਥੁੱਲਿਆਂ ਦੀ ਸੇਵਾ। ਤੇ ਜੱਗਾ ਔਰ ਮੈਂ ਚੱਲੇ ਆ, ਬਾਕੀ ਜੇ ਕੋਈ ਹੋਰ ਮੰਨਿਆ ਤਾਂ ਦੇਖਦੇ ਆ। ਤੇ ਇੱਧਰ ਮੈਂ ਕਿਹਾ ਚਲੋ ਜਾਨੂੰ ਪਾਣੀ ਪੂਣੀ ਦੇਖ ਲਈਏ, ਉਹ ਫਿਰ ਥੱਲੇ ਨੂੰ ਖਾਰ ਪੈ ਜਾਂਦੀ ਆ, ਉਹ ਸੈੱਟ ਕਰਕੇ ਆਇਆ। ਤੇ ਬਾਕੀ ਦਿਖਾਉਂਦੇ ਤੁਹਾਨੂੰ ਉੱਥੇ ਜਾ ਕੇ ਬਈ ਕਿਵੇਂ ਦੇ ਹਾਲਾਤ ਨੇ ਸਾਡੇ। ਉਰੇ ਫੇਰ ਖੜੂੰਗੀ ਆ, ਉਰੇ ਪਿਛਲੀ ਵਾਰੀ ਵੀ ਉਰੀ ਪਾੜ ਨੂੰ ਪਿਆ ਤਾ।
ਕੋਈ ਗੱਲ ਨਹੀਂ ਜੀ। ਚਲੋ ਬਈ,
ਉਹ ਵੀ ਬਾਈ ਪਹੁੰਚੇ ਵੇ ਦਰਿਆ ਪਰ ਤੇ ਚੱਲ ਰਿਹਾ ਤਾ ਕੰਮ ਉਰੇ। ਉਧਰ ਬਾੜ ਲਾਈ ਵੀ ਤੀ ਬੂਟੇ ਸਿੱਟ ਸਿੱਟ ਕੇ। ਉਹ ਪਰਲੀ ਸਾਈਡ ਤਾਂ ਬੰਨ੍ਹ ਲੱਗ ਗਿਆ ਹੁਣ, ਲੱਗੇ ਵੇ ਉਧਰ ਤਾਂ ਬਹੁਤ ਇਕੱਠ ਤਾ। ਹੁਣ ਆਹ ਸਾਈਡ ਲੱਗੇ ਵੇ ਆ। ਪਹਿਲਾਂ ਆਪਾਂ ਨੇ ਥੈਲੇ ਉਹ ਉੱਥੇ ਦੇ ਸਿਰੇ ਪਰ ਤੇ ਢੋ ਕੇ ਆਹ ਢੇਰ ਲਾਏ ਆ ਉਰੇ, ਦਰਖਤ ਵੱਢ ਵੱਢ ਸਿੱਟੇ ਵਿੱਚ। ਉਹ ਦੇਖੋ ਪਾਣੀ ਕਿਹੜੀ ਸਪੀਡ ਹੋਇਆ ਵਾ। ਤੇ ਉਹਦੇ ਸੇਧ 'ਚ ਤਾਂ ਸਿੱਧਾ ਸਾਰਾ ਹੀ ਆਹ ਵੱਢ ਲਾ ਗਿਆ। ਇਹ ਸਾਰਾ ਹੀ ਵੱਢ ਕੇ ਅੰਦਰ ਨੂੰ ਸਿੱਟ ਲਿਆ ਨੇ। ਹੁਣ ਬੂਟੇ ਲਾਏ, ਬੂਟਿਆਂ ਨਾਲ ਕਰਕੇ ਮਾੜੀ ਜਿਹੀ ਰੋਕ ਜਿਹੀ ਲੱਗੀ ਆ। ਤੇ ਬਾਕੀ ਮੀਂਹ ਫੇਰ ਆ ਗਿਆ।
ਆਰਮੀ ਪਹੁੰਚੀ ਵੀ ਆ ਹੁਣ, ਉਰੇ ਜਾਲ ਬੰਨਣ ਲੱਗੇ ਆ ਉਹ। ਬਾਈ ਆਰਾ ਲੈ ਕੇ ਜਾਈਂ ਬਾਈ, ਆਰਾ ਲੈ ਜੀ। ਆਰਮੀ ਬਾਈ ਆਪਣੇ ਹਿਸਾਬ ਨਾਲ ਜਾਲ ਜੂਲ ਬਣਾਉਂਗੀ ਹੁਣ। ਤੇ ਬਾਕੀ ਲੰਗਰ ਪਾਣੀਆਂ ਦੀ ਬਹੁਤ ਪ੍ਰਬੰਧ ਆ ਉਰੇ, ਹਰ ਤਰ੍ਹਾਂ ਦਾ ਬਾਈ ਲੰਗਰ ਪਹੁੰਚਿਆ ਹੋਇਆ ਉਰੇ। ਮਿੱਟੀ ਦੇ ਥੈਲੇ ਭਰ ਭਰ ਕੇ ਪਿੰਡਾਂ 'ਚੋਂ ਟਰਾਲੀਆਂ ਆ ਗਈਆਂ, ਤਾਂ ਕਰਕੇ ਬੰਦ ਪੈ ਗਿਆ ਬਾਈ, ਉਰੇ ਵੀ ਭਰਾਈ ਨਹੀਂ ਹੁੰਦੀ ਉਨੀ। ਪਹਿਲਾਂ ਉੱਧਰ ਆਪਾਂ ਜ਼ੋਰ ਮਾਰਿਆ ਏ, ਹੁਣ ਫਿਰ ਇੱਧਰ ਘੱਟ ਤੇ ਬੰਦੇ, ਹੁਣ ਇੱਧਰ ਵੀ ਚਲੋ ਹੋਣ ਲੱਗ ਗਿਆ ਇਕੱਠ। ਚਾਹ ਦੀ ਸੇਵਾ, ਲੰਗਰ ਬਾਈ ਸਾਰਾ ਕੁਛ ਉਰੇ ਪ੍ਰਬੰਧ ਹੋਇਆ ਪਿਆ ਪੂਰਾ। ਬੰਨ੍ਹ ਸਿਰੇ ਤੱਕ ਭਰਿਆ ਪਿਆ ਟਰੈਕਟਰ ਟਰਾਲੀਆਂ ਨਾਲ। ਆਹ ਬਾਈ ਬਣੀਆਂ ਹੋਈਆਂ ਠੋਕਰਾਂ ਦੋ, ਇੱਕ ਉਹ ਠੋਕਰ, ਇੱਕ ਆਹ ਠੋਕਰ ਆ। ਉੱਥੇ ਤੇ ਪੁਲ ਦੀ ਸਿੱਧੀ ਨਾ ਦਰਿਆ ਦੀ ਸਿੱਧੀ ਗਲਾਈ ਆਉਂਦੀ, ਉਰੇ ਆ ਕੇ ਪਾਣੀ ਵੱਧਦਾ। ਆਹ ਦੇਖੋ, ਇਹਨੇ ਕੰਮ ਖਰਾਬ ਕਰਿਆ, ਪਾਣੀ ਕਿਹੜੇ ਹਿਸਾਬ ਨਾਲ ਘੁੰਮ ਰਿਹਾ, ਪਾਣੀ ਵੱਧ ਗਿਆ ਬਾਈ ਫੇਰ। ਬਹੁਤ ਪੂਰੀ ਜ਼ਿਆਦਾ ਕੰਮ ਵਧਿਆ ਹੋਇਆ। ਆਹ ਪਾਣੀ ਸਾਰਾ ਜਿਹੜਾ ਘੁੰਮ ਘੁੰਮ ਕੇ ਆਉਂਦਾ, ਇਹਨੇ ਕੰਮ ਖਰਾਬ ਕਰਿਆ ਹੋਇਆ। ਜੱਗਾ ਤਾਂ ਨਾਲ ਆਇਆ ਵਾ, ਚਾਚੇ ਨਾਲ ਹੀ ਆਏ ਤੇ ਉਹ ਫਿਰ ਚਲੇ ਗਏ। ਤੇ ਹੁਣ ਆਪਾਂ ਇੱਧਰ ਦਾ ਖੜ ਗਏ ਵੈਸੇ ਥੈਲੇ ਵਾਲਾ ਕੰਮ ਹੁਣ। ਇੱਕ ਉਹ ਸਾਈਡ ਰਹਿੰਦਾ, ਥੈਲੇ ਲੱਗੇ ਵੇ ਉੱਥੇ, ਦੇਖਦੇ ਹੁਣ ਲਵਾ ਕੇ ਟਾਈਮ ਫਿਰ ਚੱਲਦੇ।
ਭਾਈ ਪਾਣੀ ਜੀ ਇੱਧਰ।
ਬਰੀਕ ਜੇ ਆ ਬਾਈ। ਉਰੇ ਚਾਹ ਪਾਣੀ ਦੇ ਲੰਗਰ ਬਾਈ, ਪ੍ਰਸ਼ਾਦੇ ਦੇ ਲੰਗਰ।
ਸਤਿ ਸ੍ਰੀ ਅਕਾਲ ਜੀ।
ਤੂੰ ਕਿਹੜੇ ਪਹਾੜ ਨੂੰ ਪੌੜੀ ਲਾਉਣ ਲੱਗਿਆ?
ਪਹਾੜ ਨੂੰ ਗੱਲ ਥੋੜੀ ਜਿਹਾ ਤਾਰ ਮਾਮਾ ਲਾਈਟ ਲਾਈ ਗਈ ਯਾਰ।
ਹਾਂ।
ਮੈਂ ਕਿਹਾ ਲਾ ਦਵਾਂ, ਧੌਲੇ ਹੋਈ ਜਾਂਦੀ ਸੀ।
ਆਹ ਸਾਹਮਣੇ ਤੇ ਹੁਣ ਚਾਨਣਾ ਪੈ ਜੂ।
ਹੁਣ ਆਹ ਸਾਲਾ ਰਾਤ ਮੀਂਹ ਪੈਂਦਾ ਤਾ, ਸਾਰੇ ਗਿੱਲਾ, ਪੈਰ ਕਿਤੇ ਵੱਧਦਾ, ਕਿਤੇ ਕਿਤੇ ਵੱਧਦਾ। ਹੁਣ ਉਹ ਸਹੀ ਜਾਣਾ ਹੋਊਗਾ ਇਹਦਾ।
ਇਹ ਹੋਰ ਲਿਆਂਦੀ ਆ?
ਹਾਂ।
ਜਿਹੜੀ ਉਹ ਦੂਈ ਤੀ?
ਹਾਂ ਹਾਂ।
ਉਹ ਕਿੱਥੇ ਆ?
ਕਿਹੜੀ?
ਸੋਲਰ ਵਾਲੀ।
ਸੋਲਰ ਤੇ ਲੱਗੀ ਵੀ ਆ ਉਹ, ਇਹ ਬਿਜਲੀ ਵਾਲੀ ਹੈ।
ਅੱਛਾ, ਬਿਜਲੀ ਵਾਲੀ ਆ। ਤਾਰ ਵੀ ਲਿਆਇਆ ਹੈ?
ਹਾਂ। ਹੈ?
ਤਾਰ ਨਵੀਂ ਲਿਆਇਆ?
ਤਾਰ ਨਵੀਂ ਲੈ ਕੇ ਆਇਆ। ਠੀਕ ਹੈ।
ਪੱਕਾ ਕੰਮ ਹੋ ਗਿਆ। ਜੇ ਆਹੀ ਤਾਰ ਪਰ ਇੱਕ ਅੱਧੀ ਲਾਈਟ ਲਾਉਣੀ ਵੀ ਪੈ ਗਈ।
ਇਹਦੇ ਵਿੱਚ ਜਿੰਨੇ ਮਰਜ਼ੀ ਲਾ ਦੀ।
ਹਾਂ। ਨਾ ਜੇ ਉਰੇ
ਜੇ ਬੱਲਬ ਲਾਉਣਾ ਉੱਥੇ ਤੇ ਕੱਟ ਮਾਰੀ ਨੂੰ ਉੱਥੇ ਦਾ ਇੱਥੇ ਸੁੱਚ ਲਵਾ ਦੀ।
ਉਰੇ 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 ਲੋਟ ਆ ਚਾਚੇ।
ਹੈਂ?
ਇੱਕ ਆਹ ਹੁੰਜੇ ਲੱਗ ਜਵੇ ਨਾ।
ਅੰਦਰ ਨੂੰ ਵੀ ਚਾਨਣਾ ਰਹੂ, ਪਰ ਉਹ ਬੱਲਬ ਹੈਗਾ ਸਾਹਮਣੇ।
ਉੱਥੇ ਤਾਂ ਹੈਗਾ ਬੱਲਬ, ਉਹਦੀ ਲੋੜ ਹੈ ਇੱਕ ਬਸ। ਠੀਕ ਨਹੀਂ ਗੱਲ? ਹੋ।
ਹਾਂ।
ਠੀਕ ਆ ਹੁਣ?
ਹਾਂ, ਤੂੰ ਇੱਥੇ ਹੁਣ ਇੱਧਰ ਚੜ੍ਹ।
ਇੱਥੇ ਚੜ੍ਹ ਕੇ ਮੈਂ ਕਹਿੰਦਾ ਬਲ ਮਾਰਨਾ ਇੱਕ ਐ।
ਨਹੀਂ, ਬਲ ਨੂੰ ਇਹ ਕਿਆ ਖਿੱਚ ਹੋਣ ਲੱਗੀ ਆ।
ਰੱਸੀ ਦਾ ਬੰਨ ਮੈਂ ਯਾਰ, ਐ ਨਹੀਂ ਫਿਰ ਗੱਲ ਬਣਨੀ ਹੈਗੀ। ਹੋ। ਰੱਸੀ ਦੀ ਬੰਨ ਮੈਂ ਇਹਨੂੰ, ਟਾਈਟ ਰਹੂਗੀ, ਨਹੀਂ ਢਿੱਲੀ ਦੀ ਹੀ ਜਾਣੀ।
ਹਾਂ, ਇਹ ਵੀ ਆ। ਬਾਕੀ ਬਾਈ ਅਸੀਂ ਉੱਧਰ ਜਾ ਕੇ ਆਏ ਹੁਣ ਚਾਚੇ ਨਾਲ ਹੀ, ਅਸੀਂ ਉੱਧਰ ਤੇ ਹੀ ਆਏ ਆ।
ਹੁਣ ਆਇਆ ਮੈਂ ਉੱਧਰ ਦੇ, ਮੈਂ ਕੱਢੀਆਂ ਬਾਹਰ।
ਹਾਂ, ਬਸ ਅਸੀਂ ਹੁਣ ਆਏ ਆ ਫਿਰ, ਜਾਂ ਤੁਸੀਂ ਪਹੁੰਚੇ ਆ।
ਤੁਸੀਂ ਉੱਧਰ ਨੂੰ ਲਾ ਕੇ ਅਸੀਂ ਇੱਧਰੋਂ ਆ ਗਏ।
ਉਹ ਫਿਰ ਉੱਧਰ ਉਹ ਪਾਰਲੀ ਸਾਈਡ ਹੈ ਨਹੀਂ ਤੇ ਬੰਦੇ।
ਹਾਂ।
ਤੁਸੀਂ ਇੱਧਰ ਲਵਾ ਕੇ ਥੱਲੇ ਲੰਘੇ ਆਏ।
ਇੱਕ ਉਹਦੇ ਹੱਥ ਬਿਜਲੀ ਦਾ ਹੈਗਾ।
ਅੱਛਾ, ਉਹ ਆਹੋ, ਮੈਂ ਉਹਨੂੰ ਕਰਿਆ ਤਾਂ ਫੋਨ, ਉਹ ਉੱਥੇ ਗਿਆ ਤਾਂ ਗੁਰਿੰਦਰ ਨਾਲ।
ਇੱਧਰ ਪਟਿਆਲੇ ਕਹਿੰਦੀ ਮੈਂ ਕੱਲਾ ਹੀ ਦਾ ਘਰਾਂ ਫਿਰ। ਡੰਗਰ ਵੀ ਦੇਖਣ ਤੇ ਬਾਈ।
ਇਹ ਵੀ ਆ।
ਜਿੰਨਾ ਕੁ ਆਪਾਂ ਨੇ ਸਰਿਆ ਉਹਨਾਂ ਦੀ ਸੇਵਾ ਕਰਾਇਆ ਬਾਈ। ਜੇ ਕੱਲ ਨੂੰ ਗਏ ਫੇਰ ਕਰਾ ਕੇ ਆਵਾਂਗੇ।
ਕੱਲ ਨੂੰ ਵੀ ਜਾ ਆਉਂਗੇ।
ਜਾ ਆਉਂਗੇ, ਘੰਟਾ। ਆਏ ਆਉਂਗੇ 5-7 ਘੰਟੇ। ਹਾਂ। ਨਾ, 5-4 ਘੰਟੇ, 3 ਕੁ ਘੰਟੇ ਦਾ ਕੰਮ, 4-5 ਘੰਟੇ ਤੋਂ ਜ਼ਿਆਦਾ ਹੀ ਹੋ ਜਾਂਦੇ ਆ ਫਿਰ। ਜਿਹੜੀ ਤੇ ਜਿਹੜਾ ਬੰਦਾ ਜਾਂਦਾ ਬਾਈ, ਉਹਨੂੰ ਲਵਾਉਣੇ ਚਾਹੀਦੇ।
ਲਵਾਉਣੇ ਤੇ ਜੋ, ਹਾਂ। ਜਦੇ ਬਾਈ ਉੱਥੇ ਫਿਰ ਸੰਗਤ ਹੈ, ਸੰਗਤ ਆਈ ਵੀ ਵਾਧੂ ਆ ਉੱਥੇ ਬਾਈ। ਇੱਕ ਐਂ ਦੇਖ ਲੈ ਚਾਚੇ, ਮੋਰਿੰਡੇ ਤੇ ਵੀ ਲੰਗਰ ਲੈ ਕੇ ਆਏ ਵੇ ਉੱਥੇ।
ਠੀਕ ਆ ਬਾਈ, ਆਉਣਾ ਚਾਹੀਦਾ।
ਜਿਹਤੇ ਜਿੱਕਣਾ ਸਰਦੀ ਸੇਵਾ। ਮੈਂ ਕਹਿੰਦਾ ਐਂ ਕਰਦੇ ਚਾਚੇ, ਜੇ ਕੱਲ ਨੂੰ ਲੋੜ ਹੋਈ, ਥੈਲੇ ਇਕੱਠੇ ਕਰਕੇ ਆਪਾਂ ਭਰ ਕੇ ਹੀ ਲੈ ਕੇ ਚੱਲੀਏ ਉਰੇ ਤੇ ਟਰੈਕਟਰ ਟਰਾਲਾ।
ਹਾਂ। ਹਾਂ। ਦੇਖ ਲਓ। ਉਹ ਥੈਲੇ ਤਾਂ ਉੱਥੇ ਮਿੱਟੇ ਖਾਨਾ ਬਥੇਰਾ ਹੁੰਦਾ, ਉਹ ਬੰਦੇ ਕੰਮ ਖੜਨੇ ਚਾਹੀਦੇ ਬਸ।
ਉਹ ਫਿਰ ਉੱਥੇ ਨਾ ਚਾਚੇ ਆਏ ਆਪਾਂ।
ਟਰੇਲੇ ਚ ਸ਼ਾਮ ਥਾਈ ਨਹੀਂ ਉਤਰਨੀ ਉਹ, ਜਿੰਨਾ ਟਰੇਲਾ ਚੱਲੇਗਾ।
ਕਿਹੜੀ ਨਹੀਂ, ਅਸੀਂ ਖਾਲੀ ਕਰਕੇ ਫੇਰ ਆਏ ਆ।
ਉਹ ਫੇਰ ਲੱਗੀ ਵੀ ਤੀ ਯਾਰ।
ਉਹ ਲਾਈਨ ਇੱਧਰ ਤੱਕ ਤੁਹਾਡੇ ਜਿੱਥੇ ਤੁਸੀਂ ਆ, ਉੱਥੇ ਤੱਕ ਤਾਰ ਤੇ ਹੁਣ ਮਿੱਟੀ ਵਾਲੀ ਉਹ ਰਹਿ ਗਈਆਂ ਤੀਆਂ।
ਹਾਂ। ਫੇਰ?
ਫਿਰ ਹੁਣ ਸਾਡੀ ਬੱਸ ਹੋ ਗਈ, ਤਾਂ ਅਸੀਂ ਆਏ ਫਿਰ।
ਉਹੀ ਗੱਲ ਹੈ ਹੁਣ।
ਪਰ ਆਈ ਜਾਂਦੀ ਆ ਪਿੰਡਾਂ ਚੋਂ, ਆ ਭੈਣੀ ਤੇ ਵੀ ਲੈ ਕੇ ਗਏ ਆ ਚੌਂਤੇ ਦੇ।
ਭੈਣੀ ਵਾਲੇ ਵੀ ਗਏ ਆ ਹੁਣ।
ਹਾਂ, ਛੇ ਸੱਤ ਬਾਅਦ। ਪਰ ਆਏ ਆ ਚਾਚੇ, ਜਿੱਕਣਾ ਹੁਣ ਆਪਾਂ ਬਾਅਦ ਚੋਂ ਤਾਂ ਫਿਰ ਭੱਜਦੇ ਆ, ਇਹਨਾਂ ਨੂੰ ਪਹਿਲਾਂ ਹੀ ਵਧੀਆ ਆਪਣਾ ਕੰਮ ਹੋ ਜਵੇ, ਇਹੀ ਬਚਾਓ ਹੋ ਜਵੇ।
ਆਪਣਾ ਠੇਕਾ ਵੀ ਚੱਕ ਹੋਣਾ ਚਾਹੀਦਾ ਯਾਰ, ਉੱਥੇ ਵੀ ਪਤਾ ਲੱਗਣਾ ਨਹੀਂ ਕੁਛ ਨਹੀਂ ਹੁੰਦਾ ਟਾਈਮ ਪਰ।
ਹੈਂ?
ਆਪਣਾ ਹਾਤਾ ਜਿਹੜਾ ਨਾ, ਆਹ ਉੱਥੇ ਠੇਕੇ ਦਾ, ਇਹ ਵੀ ਚੱਕ ਹੋਣਾ ਚਾਹੀਦਾ ਉੱਥੇ।
ਹਾਂ। ਹਾਂ। ਸਹੀ ਗੱਲ ਆ ਵੀ ਬੰਨ੍ਹ ਚੱਲਣਾ ਚਾਹੀਦਾ ਹੈ।
ਬੰਨ੍ਹ ਹੋਣਾ ਚਾਹੀਦਾ ਪੂਰਾ ਐਨ ਖਾਲੀ।
ਹਾਂ।
ਜੇ ਹੁਣ ਬਾਈ ਚਾਂਸ ਕੋਈ ਕੰਮ ਹੋ ਜਾਵੇ, ਕਿੱਥੇ ਟਰੈਕਟਰ ਕੱਢ ਦੂਗਾ ਅਗਲਾ?
ਨਹੀਂ, ਨਾ ਟਰੈਕਟਰ ਚੜ੍ਹਨੇ ਨੂੰ ਜਗ੍ਹਾ ਕਿੱਧਰੇ ਨੂੰ।
ਉਹੀ ਤੁਹਾਨੂੰ ਦੱਸਦਾ ਮੈਂ, ਉੱਥੇ ਨਹੀਂ ਜਾਣਾ ਟਰੈਕਟਰ, ਬੰਦਾ ਪੈਦਲ ਵੀ ਜਾ ਸਕਦਾ ਉੱਥੇ ਨੂੰ। ਗੱਭੇ ਹਾਤਾ ਬਣਾਇਆ ਹੋਇਆ, ਨਦੀ ਬਣਾ ਲਓ ਥੱਲੇ।
ਚੱਕਦੇ ਨਹੀਂ
ਨਾਲੇ ਅੱਧੀ ਉਧਰ ਜਾ ਕਰੂਗੀ ਜਾਂ ਚੜੂਗੇ ਚੜ੍ਹਾਈ।
ਹੈਂ?
ਅੱਧੀ ਉਧਰ ਜਗਾਣੀ ਚੜ੍ਹਾਈ ਕਿਹੜੇ ਕਰੂੰਗੇ?
ਨਦੀ ਚੋਂ ਹੈ।
ਹਾਂ।
ਹਾਂ, ਉੱਥੇ ਹੀ ਪਏ ਰਹੇ ਜਿਹੜੇ ਜਿਹੜੇ ਜ਼ਿਆਦਾ ਉਹ ਆ।
ਠੀਕ ਆ ਗੱਲ। ਗਲਤ ਗੱਲ ਆ, ਬੱਚੇ ਉਹ ਰਸਤੇ ਦੇ ਹਾਤਾ। ਸਾਰੇ ਸਰਕਾਰ, ਇਹ ਪਤਾ ਨਹੀਂ ਕਿਆ ਕਰਦਾ ਸਾਡਾ ਐਮਐਲਏ, ਐਮਐਲਏ।
ਆਇਆ ਵੇ ਤਾਂ।
ਊਂ ਤਾਂ ਆਇਆ ਵੇ ਤਾਂ ਹਾਤਾ ਵੀ ਚਕਾਵੇ।
ਨਾ, ਕਿਹੜਾ? ਇਹ ਤਾਂ, ਇਹਨੂੰ ਤਾਂ 20 ਵਾਰੀ ਆਪਾਂ ਨੇ ਦਰਖਾਸਤ ਵੀ ਦੇ ਜਾ ਆਈ ਆ।
ਫੇਰ?
ਚੱਕਦੇ ਹੀ ਨਹੀਂ।
ਇਹ ਜੇ ਚੱਕ ਹੋ ਜਾਵੇ ਫਿਰ ਤਾਂ ਬੰਨ੍ਹ ਆਪਣਾ, ਇਹ ਜੇ ਇੱਕ ਹੋਰ ਆ ਚਾਚੇ, ਬੰਨ੍ਹ ਪਰ ਆਈ ਚਲਾਈ ਹੋਈ ਜਾਵੇ ਨਾ, ਇਹ ਮਜ਼ਬੂਤ ਰਹਿੰਦਾ, ਸਫਾਈ ਰਹਿੰਦੀ ਆ। ਹੁਣ ਦੋ ਤਿੰਨ ਵਾਰੀ ਜਦ ਪਿਛਲੀ ਵਾਰੀ ਟੁੱਟਣ ਲੱਗੀ ਤੀ, ਜਦ ਸਾਰੇ ਨਰੇਗਾ ਵਾਲੇ ਲਾ ਕੇ ਸਾਫ਼ ਕਰਾਤਾ ਤਾ ਉਹਤੇ ਬਾਅਦ।
ਉਹੀ ਤਾਂ ਮੈਂ ਦੱਸਦਾ ਬਾਈ, ਇਹ ਨਾ
ਬਾਈ ਪਾਣੀਆਂ ਦੀ ਮਾਰ ਇੱਕ ਬਚੀ ਚਾਚੇ, ਹੁਣ ਆਪਣਾ ਏਰੀਆ ਹੀ ਰਹਿ ਗਿਆ ਫਸਲ ਨੂੰ, ਬਾਕੀ ਤਾਂ ਸਾਰੇ ਪਾਸੇ ਉਹ ਹੋ ਗਿਆ।
ਉੱਥੇ ਵੀ ਮਹਾਰਾਜ ਕਿਰਪਾ ਹੀ ਕਰੂਗਾ।
ਕਿਰਪਾ ਉੱਥੇ, ਹਾਂ।
ਟੁੱਟਦਾ ਨਹੀਂ।
ਨਾ, ਟੁੱਟਦਾ ਨਹੀਂ ਉੱਥੇ ਹੁਣ।
ਕਿਰਪਾ ਹੀ ਕਰੂਗਾ।
ਹਾਂ, ਕਿਰਪਾ। ਪਰ ਪਾਣੀ ਅੱਗੇ ਜ਼ੋਰ ਤਾਂ ਆਪਣਾ ਕੋਈ ਨਹੀਂ ਹੈਗਾ, ਇਹ ਤਾਂ ਬਸ ਆਪਾਂ ਸੇਵਾ ਲੱਗੇ ਪਏ ਆ।
ਜੇ ਨਾ ਮੰਨ ਕੇ ਚੱਲ ਹੁਣ ਉਰਲੇ ਪਾਸੇ ਚੱਲਦਾ।
ਹਾਂ।
ਉਹਦੀ ਜਿੱਧਰ ਜੇ ਖਵਾਜੇ ਨੇ ਪਲਟਣਾ ਉੱਥੇ ਤੇ।
ਹਾਂ।
ਉੱਥੇ ਮਿੱਟੀ ਮਾਰੀ ਜਾਣੀ ਨਾ, ਪਰਲੇ ਪਾਸੇ ਗੱਭੇ ਚੱਲ ਪੈਣਾ ਇਹਨੇ।
ਸਹੀ ਗੱਲ।
ਇਹ ਚੀਜ਼ ਹੈ ਖਵਾਜਾ ਤਾਂ। ਇਹ ਆਪਣਾ ਰਸਤਾ ਆਪ ਬਣਾ ਲੈਂਦਾ ਤਾਂ।
ਆਪ ਬਣਾ ਲੈਂਦਾ।
ਜੇ ਹੁਣ ਇਹਦੇ ਮਨ ਚ ਆ ਗਈ ਖਵਾਜੇ ਦੇ ਵੀ ਹੁਣ ਇੱਧਰ ਹੁਣ ਮਿੱਟੀ ਲਾ ਲਵਾਂ ਮੈਂ, ਗੱਭੇ ਕਰਾਂ ਜਗ੍ਹਾ ਹੁਣ ਸਿੱਧੀ।
ਹਾਂ। ਹਾਂ।
ਸਮਝਿਆ? ਇਹ ਚੀਜ਼ ਹੈ।
ਉੱਥੇ ਦੇਖ ਤਾਂ ਸਹੀ ਕਿੱਕਣਾ ਘੁੰਮ ਘੁੰਮ ਕੇ ਪਾਣੀ ਉਹ ਕੱਢਦਾ ਹੈ ਨਾ।
ਹੋਰ ਹੈ।
ਥੱਲੇ ਤੇ ਹੀ ਪੜਦਾ ਪਾਣੀ।
ਹਾਂ। ਪਰ ਹੈ ਬਾਈ, ਫਸਲ ਦਾ ਬਹੁਤ ਔਖਾ, ਜਿਹਦਾ ਨੁਕਸਾਨ ਹੁੰਦਾ।
ਸਹੀ ਗੱਲ ਆ।
ਹੈ ਕਿ ਨਹੀਂ?
ਮੌਸਮ ਹੁਣ ਫੇਰ ਬਾਈ ਗੜਬੜ ਹੋ ਗਿਆ ਸਾਡੇ।
ਗੜਬੜ ਸਾਲਾ ਫੇਰ ਗਿਆ, ਇੱਧਰ ਬਹੁਤ ਮੀਂਹ ਪਿਆ।
ਕਿਣੀਆਂ ਆ ਗਈਆਂ ਤੀ ਉੱਥੇ ਪੂਰਾ ਮੀਂਹ।
ਕਿੰਨੀ ਬਹੁਤ ਮੀਂਹ ਪਿਆ ਕਹਿੰਦਾ 3 ਘੰਟੇ।
ਅੱਜ?
ਬਾਈ ਦਾ।
ਹਾਂ।
ਬਹੁਤ ਮੀਂਹ ਪਿਆ ਕਹਿੰਦਾ ਦੁਪਹਿਰੇ ਤਾਂ, ਮੈਂ ਸਾਡੇ ਤਾਂ ਹੈਗੀ ਭੂਰ ਜੀ ਉਹ।
ਅੱਜ ਬਚਾਓ।
ਸਾਰੇ ਫਾਕੇ ਤੋੜਤੇ ਅੱਜ।
ਹਾਂ।
ਦੁਪਹਿਰੇ ਆ ਜੋ 2 ਵਜੇ ਮੀਂਹ ਆਇਆ ਜਿਹੜਾ।
ਅੱਛਾ।
ਜਾਂ ਉੱਥੇ ਤੇ ਆਪਾਂ।
ਆਹੋ। ਆਪਣੇ ਉੱਥੇ ਵੀ ਕੀੜੀਆਂ ਖਾਸੀਆਂ ਆ ਗਈਆਂ ਤੀਆਂ। ਹੈਂ?
ਭੂਰ ਜੀ ਓ ਪਈ ਉਰੇ।
ਉਰੇ ਭੂਰ ਜੀ ਪਈ।
ਉੱਥੇ ਵੀ ਭੂਰੇ ਪਈ ਹੈ।
ਭਾਈ ਆਪਾਂ ਤਾਂ ਅਰਦਾਸ ਕਰਦੇ ਆਂ ਵੀ ਬਚਾਓ ਰਹੇ। ਪਰ ਜਿਹੜਾ ਮੇਰਾ ਵੀਰ ਭਾਈ ਬਾਈ ਉੱਥੇ ਜਾਂਦਾ ਹੈ, ਚਾਹੇ 10 ਮਿੰਟ ਵਾਸਤੇ ਜਾਂਦਾ, ਚਾਹੇ 5 ਮਿੰਟ ਵਾਸਤੇ ਜਾਂਦਾ, ਚਾਹੇ ਦੇਖਣੇ ਜਾਂਦਾ, ਫੋਟੋ ਖਿੱਚਣ ਜਾਂਦਾ, ਪਰ ਚਾਰ ਥੈਲੇ ਰੱਖਿਆ, ਉਹ ਬਹੁਤ ਬੜੀ, ਬਹੁਤ ਬੜੀ ਸੇਵਾ ਇਹ। ਬਾਅਦ ਚੋਂ ਤਾਂ ਆਪਾਂ ਬਥੇਰਾ ਭੱਜਦੇ ਆਂ ਲੰਗਰ ਲਾਉਣੇ ਨੂੰ, ਉਹ ਕਰਨੇ ਨੂੰ। ਐ ਨਾ ਵਧੀਆ ਆਪਾਂ ਪਹਿਲਾਂ ਹੀ ਜੇ ਬਚਾਓ ਕਰਾ ਦਈਏ ਬਾਈ।
ਮਿੱਥ ਕੇ ਜਾਓ ਵੀ ਭਾਈ ਅਸੀਂ 100 100 ਥੈਲਾ ਲਾਉਣਾ, ਸਟਾ ਕੇ ਆਉਣਾ।
ਹਾਂ, 20, 50 ਜਿੰਨੇ ਵੀ ਆ। ਹੁਣ ਆਪਾਂ ਚਾਚੇ ਆਪਾਂ ਛੇ ਜਣੇ ਗਏ ਆ, ਛੇ ਜਣੇ ਹੁਣ ਮੰਨ ਕੇ ਚੱਲ 30 30, 40 40 ਥੈਲੇ ਸੁੱਟ ਦਿੰਦੇ, ਕਿੱਥੇ ਗੱਲ ਜਾਂਦੀ ਆ।
ਤੈਨੂੰ ਦੱਸਦਾ ਮੈਂ।
ਹਾਂ, ਵੰਡਵਾਂ ਕੰਮ 'ਚ ਪਤਾ ਨਹੀਂ ਲੱਗਦਾ।
ਹੋਰ ਹੁਣ ਕੱਲਾ ਬੰਦਾ ਲਾ ਦੇ।
ਕੱਲਾ ਬੰਦਾ ਕਿੱਥੇ?
ਹਾਂ, ਨੇਰੀ ਰਾਤ ਦੀ।
ਨਾ ਹੋਰ ਅਸੀਂ ਤਾਂ ਹੀ ਆਰਮੀ ਵਾਲੇ ਪਤਾ ਕਿਆ ਕਹਿੰਦੇ ਤੇ ਵੀ ਆ ਇੱਧਰਲੇ ਨੂੰ ਸਾਂਭ ਲਓ, ਵੀ ਇੱਧਰਲਾ ਰਹਿਣ ਦਿਓ। ਅਸੀਂ ਕਿਹਾ ਵੀ ਬਾਈ ਇਹਨਾਂ ਨੂੰ ਕਹਿ ਕੇ ਵੀ ਉੱਧਰ ਸਾਂਭ ਲਓ, ਵੀ ਰਾਤ ਹੋ ਜਾਣੀ, ਵੀ ਬੰਦਿਆਂ ਨੇ ਚਲੇ ਜਾਣਾ, ਫੇਰ ਔਖਾ ਹੋ ਜਾਣਾ ਤੁਹਾਨੂੰ। ਥੈਲੇ ਕੋਲ ਪਹੁੰਚਾ ਲਓ, ਜਦ ਮਰਜ਼ੀ ਲਵਾ ਲਿਓ ਆਪਣੇ।
ਨਾ, ਨਾ, ਠੀਕ ਹੈ।
ਤੇ ਤਾਂ ਉੱਧਰਲੀ ਸਾਈਡ ਸਾਰਾ ਬੂਟੇ ਬਾਟੇ ਵੱਢ ਕੇ ਸਿੱਟ ਕੇ ਆਏ ਅਸੀਂ।
ਨਾ, ਨਾ, ਠੀਕ ਹੈ। ਫਿਰ ਉਹ ਤਾਂ ਥੱਲੀ ਤਾਂ ਪਰਲੇ ਪਾਸੇ ਲੱਗਿਆ ਵਾਢਾ।
ਹਾਂ, ਜਿਹੜਾ ਪਰਲੀ ਸਾਈਡ ਨਵਾਂ ਲੱਗਿਆ।
ਨਵਾਂ ਲੱਗ ਗਿਆ।
ਨਵਾਂ, ਨਵਾਂ, ਨਵਾਂ ਉਹ। ਉਹ ਉੱਥੇ ਚਾਚੇ ਘੱਟ ਆ ਹਜੇ। ਉੱਥੇ ਨਹੀਂ ਇੰਨਾ ਤੇਜ਼ ਪਾਣੀ ਦਾ ਉਹ ਪੈਂਦਾ।
ਉਰਲੇ ਪਾਸੇ ਜ਼ਿਆਦਾ।
ਉਰਲਾ ਹੀ ਆ। ਉਰਾ ਗਲਾਈ ਆ, ਉੱਥੇ ਤੇ ਫਿਰ ਸਿੱਧਾ ਹੋ ਗਿਆ ਪਾਣੀ।
ਹਾਂ, ਉਰਲੇ ਪਾਸੇ ਥੋੜਾ ਜ਼ਿਆਦਾ ਹੈ।
ਜ਼ਿਆਦਾ।
ਹੈ ਨਾ?
ਬਾਕੀ ਬਾਈ ਦੇਖੋ, ਫਸਲਾਂ, ਹਾਂ, ਜੇ ਬਾ ਉਹਦੀ ਰਜ਼ਾ 'ਚ ਹੀ ਆ।
ਕਰਨਾ ਕਰਨਾ ਬਸ। ਆਪਣਾ ਤਾਂ ਹੈਗੀਆਂ ਗੱਲਾਂ।
ਹੈਂ?
ਆਪਣੀਆਂ ਤਾਂ ਹੈਗੀਆਂ ਗੱਲਾਂ।
ਗੱਲਾਂ ਉਹੀ ਤਾਂ ਹੈ।
ਠੀਕ ਹੈ ਨਾ?
ਜੋ ਉਦਾਂ ਹੀ, ਉਦਾਂ ਹੀ।
ਮਨਜ਼ੂਰ ਉਦਾਂ ਹੀ ਕਰਨਾ।
ਜਿਹੜੀ ਫਸਲ ਲਿਖੀ ਆ, ਉਹ ਤਾਂ ਫਿਰ ਕਿਤੇ ਗਈ ਨਹੀਂ। ਨਾ ਫੜਾ।
ਮੈਂ ਤਾਂ
ਪਰ ਇਹ ਚਾਚੇ ਪਹਿਲਾਂ ਵਾਲੇ ਕੰਮ ਚਾਹੀਦੇ ਵੀ ਪੱਕੇ ਜਿਹੜੇ, ਜਿਕਣਾ ਹੁਣ ਪਿਛਲੀ ਵਾਰੀ ਵੀ ਨਾ ਉੱਥੇ ਪੈ ਲਿਆ ਦਾ ਪਾੜ ਸ਼ੁਰੂ ਹੋਇਆ ਤਾਂ ਬਾ ਉੱਕਣੇ ਹੀ ਅਣਗਹਿਲੀਆਂ ਕਰਤੀਆਂ ਸਰਕਾਰਾਂ ਨੇ, ਉਹ ਐਤਕੀ ਫੇਰ ਕੰਮ ਬੰਦ।
ਕਿਹੜਾ ਪੁੱਛਣਾ ਹੈ? ਪਾਣੀ ਤੋਂ ਕਿਹਨੇ ਪੁੱਛਣਾ ਹੈ?
ਅੱਜ ਹਾਂ।
ਉਹ ਤੋਂ ਬਾਅਦ ਕਿਸੇ ਨੇ ਹਾਂ।
ਕਿਸੇ ਨੇ ਨਹੀਂ ਪੁੱਛਣੇ। ਜਿਹੜਾ ਬਾਈ ਆਪਾਂ ਹੁਣ ਵੀ ਲੰਗਰ ਵੀ ਉੱਥੇ ਦੇਖ ਲਾ, ਸਾਰੇ ਜਣੇ ਰੌਲਾ ਪਾਉਂਦੇ ਉੱਥੇ ਵੀ ਬਾਈ ਲੰਗਰ ਨਾ ਲੈ ਕੇ ਪਹੁੰਚੋ ਉੱਥੇ, ਸਮਾਨ ਨਾ ਲਿਜਾਓ, ਵੀ ਉੱਥੇ ਕੋਈ ਫਾਇਦਾ ਨਹੀਂ ਹੈਗਾ, ਨਾ ਗਾਹਾਂ ਜਾਂਦਾ।
ਹਾਂ।
ਵੀ ਹੁਣ ਉਹ ਬੇਅਦਬੀ ਵਾਲਾ ਹੀ ਕੰਮ ਹੋ ਜਾਂਦਾ। ਫਿਰ ਇਹਦੇ ਨਾਲੋਂ ਵਧੀਆ ਬਾਅਦ ਚੋਂ ਲੋੜ ਆ ਜਿਨ੍ਹਾਂ ਨੂੰ, ਉਹਦਾ ਆਪਾਂ ਖਰਚੇ ਕਰਕੇ ਫਾਇਦਾ।
ਉਹ ਬੰਦਾ ਹੈਗਾ ਤਾਂ ਭਾਈ ਉੱਥੇ ਮੰਨ ਕੇ ਚੱਲ 3-4 ਹਜ਼ਾਰ ਬੰਦਾ ਹੋਣਾ ਹੈ।
ਕਿੱਥੇ ਆ ਉੱਥੇ?
ਜਿੱਥੇ ਹਾਂ ਟੁੱਟਿਆ ਹੋਇਆ। ਵੱਧੇ ਹੋਊਗਾ।
ਉਰੇ ਕਹਿੰਦਾ ਕਿ ਉੱਥੇ?
ਇੱਥੇ, ਇੱਥੇ।
ਅੱਛਾ, ਹਾਂ, ਹਾਂ, ਉਰੇ, ਉਰੇ ਹੈਗਾ ਤਾਂ।
ਜੇ ਸਾਰੇ ਬੰਦੇ ਘੰਟਾ ਘੰਟਾ ਵੀ ਲਾਉਣ, 2-2 ਘੰਟੇ ਵੀ ਲਾਉਣ,
ਕਿੱਥੇ ਗਏ ਜਾਂਦਾ ਕੰਮ? ਕਿੱਥੇ ਜਾਂਦਾ, ਸਹੀ ਗੱਲ ਆ।
ਕੰਮ ਕਰਨੇ ਵਾਲੇ ਤਾਂ ਉੱਥੇ 10% ਹੀ ਆ, ਬਾਕੀ ਦੇਖਣੇ ਵਾਲੇ ਹੀ ਆ।
ਹਾਂ, ਬਾਕੀ ਫੋਟੋਆਂ ਸੈਲਫੀਆਂ ਵਾਲੇ।
ਹਾਂ।
ਹੈਂ? ਵੀਡੀਓ ਵਾਲੇ ਜਾਂਦੇ ਬਾਈ। ਉਹ ਚੱਲ ਵੀਡੀਓ ਵੀ ਬਣਾਉਣੀ ਚਾਚੇ, ਬਣਾ ਲੈਣ, ਕੋਈ ਚੱਕਰ ਨਹੀਂ ਹੈਗਾ, ਪਰ ਬਾਅਦ ਹੈਂ, ਫਿਰ ਸਰਕਾਰਾਂ ਨੂੰ
ਵੀਡੀਓ ਨਹੀਂ ਬਣਾਉਂਦੇ ਨਾ ਬਾਈ। ਸਰਕਾਰਾਂ ਨੂੰ ਕਿਆ ਪਤਾ, ਇਹੀ ਜਾਂਦੀ ਹੈ।
ਮੇਰੀ ਗੱਲ ਸੁਣ, ਜਿਹੜੀ ਹੁਣ ਉੱਥੇ ਕਹਿੰਦੇ ਆ ਉਧਰ, ਹੁਣ ਉੱਥੇ ਆਪਾਂ ਨੂੰ ਵੀਡੀਓ ਕਰਕੇ ਹੀ ਪਤਾ, ਨਹੀਂ ਆਪਾਂ ਨੂੰ ਕਿੱਥੇ ਪਤਾ ਤਾ। ਹੁਣ ਆਪਾਂ ਨੂੰ ਐਂ ਵੀ ਪਤਾ ਵੀ ਉੱਥੇ ਰਾਸ਼ਨ ਆਹ ਚੀਜ਼ ਫੁੱਲ ਆ, ਨਹੀਂ ਜਾਈ ਆਪਾਂ ਵੀ ਤੁਰ ਪੈਣਾ ਨਾਲੇ ਲੋਕਾਂ ਦੇ ਵੀ ਚਲੋ ਚੱਲੀਏ, ਚਲੋ ਚੱਲੀਏ। ਹੁਣ ਆ ਪਤਾ ਵੀ ਆਹ ਚੀਜ਼ ਹੈ ਨਹੀਂ।
ਠੀਕ ਹੈ ਗੱਲ।
ਇਹ ਵੀਡੀਓ ਹੈ ਤਾਂ ਜ਼ਰੂਰੀ ਹੈ ਇਹ ਵੀ।
ਜ਼ਰੂਰੀ ਹੈ ਵੀ ਬਾਈ।
ਪਰ ਐਂ ਆ ਵੀ ਹਾਂ।
ਅਸਲੀ ਪੋਲ ਤਾਂ ਫਿਰ ਇਹੀ ਖੋਲਦੀਆਂ। ਸਮਝਿਆ ਗੱਲ? ਸਹੀ ਗੱਲ। ਤਾਂ ਫਿਰ ਸਤਿ ਸ੍ਰੀ ਅਕਾਲ ਕਰ ਦਿੰਦੇ ਆ।
ਹਾਂ, ਉਹਨਾਂ ਨੇ ਡਿਲੀਟ ਕਰ ਦੇਣੀ ਆ।
ਹਾਂ। ਉਹ ਚੱਲਣੀਆਂ ਫਿਰ ਅਫਸਰਾਂ ਦੇ ਕਹੇ, ਪਰ ਸਾਡੀਆਂ ਚੱਲਣੀਆਂ ਡਾਇਰੈਕਟ।
ਇਹ ਵੀ ਗੱਲ ਆ। ਨਾ ਚੱਲ ਜਿੰਨੀ ਕਾ ਉਹ ਵੀ ਆ, ਇਹ ਵੀ ਜ਼ਰੂਰੀ ਆ, ਪਰ ਕੰਮ ਸਾਰੇ ਜ਼ਰੂਰੀ ਆ। ਬਾਕੀ ਬਈ ਦੇਖਦੇ ਆ ਹੁਣ ਉੱਧਰ ਦਾ ਵੀ, ਜੇ ਤਾਂ ਇੱਧਰ ਆਪਣਾ ਮਹਾਰਾਜ ਸੁੱਖ ਰੱਖੇ।
ਫੇਰ ਯਾਰ।
ਨਾ ਉਰੇ ਤਾਂ ਜਾ
ਕੇ ਆਉਂਗਾ ਕੱਲ ਫੇਰ ਉੱਥੇ ਝੱਟ ਲਵਾ ਕੇ ਆਉਣੀ ਆ।
ਉਰੇ ਹੈ, ਹਾਂ, ਹਾਂ।
ਠੀਕ ਨੀ?
ਦੁਪਹਿਰ ਆਹੀ ਟਾਈਮ ਚੱਲਾਂਗੇ।
ਕੱਲ੍ਹ ਨੂੰ?
ਦੁਪਹਿਰ ਨੂੰ ਵਿਹਲੇ ਹੁੰਨੇ ਆ ਫਿਰ, ਡੰਗਰਾਂ ਦਾ ਕਰਕੇ ਆਪਣਾ ਸਾਰਾ।
ਡੰਗਰ ਵੱਛਾ ਵੀ ਦੇਖਣਾ ਹੁੰਦਾ।
ਹਾਂ, ਡੰਗਰਾਂ ਦਾ ਕਰਕੇ ਮੈਂ ਉਹੀ ਕਹਿਣਾ।
ਦੁਪਹਿਰੇ ਫੇਰ ਲਵਾ ਕੇ ਆਉਂਗਾ।
ਹਾਂ।
2-4 ਘੰਟੇ।
ਹਾਂ।
ਠੀਕ ਨੀ?
ਉਹੀ ਤਾਂ ਹੈ।
ਹੁਣ ਤਾਂ ਨੇੜੇ ਆ, ਚੱਲ ਉੱਥੇ ਤਾਂ ਆਪਾਂ ਨੂੰ ਦੂਰ ਆ ਡੇਰਾ ਬਾਬਾ ਨਾਨਕ, ਉੱਥੇ ਤਾਂ ਜਾ ਨਹੀਂ ਸਕਦੇ ਹੁਣ ਆਪਾਂ।
ਠੀਕ ਆ, ਹੁਣ ਤਾਂ ਸਾਡਾ ਹੀ ਕੰਮ ਔਖਾ ਹੋ ਗਿਆ ਇੱਥੇ।
ਹੈਂ, ਸਹੀ ਗੱਲ ਆ।
ਸਾਰੇ ਗੁਆਂਢ ਚ ਔਖਾ ਹੋ ਗਿਆ ਕੰਮ ਹੁਣ ਤਾਂ ਨਾ।
ਸਾਡੇ ਬਾਈ ਲੱਗਦੇ ਉਰੇ ਤਿੰਨ ਚਾਰ ਪਿੰਡਾਂ ਤੇ ਗਏ ਆ ਸਮਾਨ ਲੈ ਕੇ। ਹੈਂ? ਉੱਥੇ ਲਾਸਟ ਮਾ ਚੱਲਾਂਗੇ ਆਪਾਂ।
ਉੱਥੇ ਹੀ ਜਾਣਾ।
ਹਾਂ, ਆਪਾਂ ਨੇ ਬਾਈ ਬਣਾਇਆ ਵਾ ਪਲਾਨ ਵੀ ਜਿੱਕਣਾ ਉੱਥੇ ਪਾਣੀ ਘਟ ਗਿਆ, ਜਦ ਵੀ ਲੋਕਾਂ ਕੋਲ ਸਮਾਨ ਪਹੁੰਚਣ ਲੱਗ ਗਿਆ, ਫੇਰ ਲੈ ਕੇ ਜਾਵਾਂਗੇ ਚਾਰਾ ਚੂਰਾ, ਹੋਰ ਚੀਜ਼ਾਂ ਹੋ ਗਈਆਂ ਨਾ। ਅਸੀਂ ਜ਼ਿਆਦਾ ਬਣਾਇਆ ਪਿਆ ਵੀ ਹੁਣ ਤਾਂ ਕੋਈ ਫਾਇਦਾ ਨਹੀਂ ਹੈਗਾ ਜਾ ਕੇ ਉੱਥੇ। ਹੁਣ ਬਥੇਰੀ ਸੰਗਤ ਗਈ ਵੀ ਉੱਥੇ ਤਾਂ। ਆ ਗਈ।
ਫੜੀ ਤਾਂ। ਆ ਜੂ?
ਹਾਂ।
ਆ ਗਈ ਹੈ ਨਾ?
ਹਾਂ ਜੀ।
ਇੱਕ ਬਲ ਹੋਰ ਦੇ ਦਵਾਂ, ਫੜਾਈ ਮਾਰ ਜਾ। ਇੱਕ ਬਲ ਹੋਰ ਦੇ ਦਵਾਂ।
ਸਿਰਾ ਫੜਾ।
ਹਾਂ।
ਇਹ ਚਾਚੇ ਨੇ ਪੱਕੇ ਪ੍ਰਬੰਧ ਕਰ ਲਏ ਬਾਈ ਆਪਣੇ।
ਪਿਆ ਬਾਈ, ਹੁਣ ਜਿੱਥੇ ਜਿੱਥੇ ਮਰਜੀ ਸੁੱਚ ਲਾ ਦੇ।
ਹੈਂ? ਹਾਂ।
ਠੀਕ ਹੈ।
ਇਹ ਤਾਂ ਹੈ। ਇੱਥੇ ਵੀ ਬਲ ਮਾਰ ਰਹੀ, ਜਿੱਥੇ ਆ ਦੂਈ ਤਾਰ ਨੂੰ ਮਾਰਿਆ ਪਿਆ।
ਕਿੱਥੇ?
ਆ ਥੱਲੇ।
ਇੱਥੇ ਵੱਜ ਗਿਆ ਹੁਣ?
ਨਾ, ਥੱਲੇ ਇਕੱਠੀ ਕਰ ਦੇ, ਇੰਨੀ ਲੰਬੀ ਕਿਆ ਕਰਾਉਣੀ ਆਪਾਂ ਨੇ? ਥੱਲੇ ਵੀ ਕਰ ਦੇ ਇਕੱਠੀ।
ਇੱਥੇ ਚੇਪੀ ਮਾਰ ਦੇਣੀ। ਇਹ ਤਾਰ ਨਾਲ ਚੇਪੀ ਮਾਰ ਦੇਣੀ ਬਸ, ਉੱਧਰ ਦੇ ਦੇ ਬਸ। ਸਮਝਿਆ?
ਫਿਰ ਇੰਨੀ ਲੰਬੀ ਨੂੰ ਕਿਆ ਕਰੂੰਗਾ? ਉਹ ਮੈਂ ਕਹਿੰਦਾ ਨਿਆਣੇ ਨਿਊਣੇ ਤੇ ਖਿੱਚਣ ਤੇ ਇੱਥੇ ਨੂੰ ਕੱਢ ਚਾਚੇ, ਇਹਦੀ ਕਿਨਾਰੀ ਚ ਨੂੰ ਕੱਢ ਕੇ ਉੱਥੇ ਹੀ ਲੈ ਜਾ ਫੇਰ।
ਗੱਭੇ ਲੜਕੀ ਜਾਣੀ ਇਹ।
ਨਹੀਂ ਲੜਕਦੀ।
ਖੜੂ, ਮੈਂ ਹੀਲਾ ਕਰੂੰਗਾ, ਤੂੰ ਖੜ ਜਾ। ਮੈਂ ਚੇਪੀ ਪਤਾ ਨਹੀਂ ਕਿੱਥੇ ਰੱਖਤੀ।
ਚੇਪੀ ਤੇਰੇ ਹੱਥ 'ਚ ਵੀ।
ਤੇਰਾ ਨਹੀਂ, ਤੂੰ ਮੇਰੇ ਹੱਥ।
ਉਹ ਤੂੰ ਐ ਚ ਨੂੰ ਕੱਢ ਤਾਂ ਸਹੀ ਇੱਕ ਵਾਰੀ, ਇੱਕ ਉਹ ਇੱਥੇ ਤੇ ਕੱਢ ਕੇ ਉੱਥੇ ਫੇਰ ਲੈ ਜਾ ਜੜ ਚ।
ਉਹ ਦੂਰ ਆਣੀ ਯਾਰ। ਆਏ।
ਹਾਂ, ਐ ਚ ਨੂੰ ਕੱਢ ਪਹਿਲਾਂ, ਤੈਨੂੰ ਦੱਸਦਾ ਮੈਂ। ਕੱਢ ਇੱਥੇ।
ਆਏ ਕਹਿੰਦਾ ਤੂੰ ਕੱਢ ਆਏ।
ਉਹ ਉੱਥੇ ਲੈ ਜਾ ਆਪਣੀ ਜੜ 'ਚ ਫੇਰ ਉੱਥੇ ਹੀ। ਹਾਂ।
ਆਏ ਕਹਿੰਦਾ ਤੂੰ।
ਹਾਂ, ਹੁਣ ਆਇਆ ਇਹਦੇ ਉੱਪਰ ਨੂੰ, ਇੱਧਰ ਤੇ ਟਪਾ ਕੇ ਉੱਪਰ ਨੂੰ ਕੱਢ ਲਿਆ ਬਸ। ਹਾਂ।
ਇੱਥੇ ਤੇ ਹੁਣ ਇੱਥੇ ਹੀ ਪਾ ਦਵਾਂ।
ਇੱਧਰ ਆ ਜਿਹੜੀ ਬਾਹਰ ਥੱਲੇ ਵਾਲੀ ਐਂਗਲ ਆ, ਸਪੋਰਟ ਆ, ਸਪੋਰਟ ਦੇ ਉੱਪਰ ਨੂੰ ਟਪਾ ਦੇ। ਹਾਂ, ਐ ਟਪਾ ਦੇ ਇੱਥੇ ਨੂੰ, ਕੱਢ ਕੇ ਥੱਲੇ ਆ ਜਾਣੀ ਬਸ। ਇੰਨਾ ਕੰਮ ਤਾਂ। ਇੱਧਰ ਨੂੰ ਚਾਚੇ ਬੱਦਲ ਬਹੁਤ ਭੱਜਿਆ ਜਾਂਦਾ।
ਆ ਗਈ ਬੁੱਢੀ, ਆ ਗਈ, ਆ ਗਈ।
ਹੁਣ ਇੱਥੇ ਟੇਪ ਮਾਰ ਦੇ ਬਸ, ਇਹਦੇ ਨਾਲੇ ਮਾਰ ਦੇ।
ਇੱਥੇ ਮਾਰ ਦਿੰਦਾ ਨਾ।
ਲੈ ਲੋਟ ਆ ਗਿਆ।
ਠੀਕ ਹੈ ਪਿੱਛੇ?
ਹਾਂ।
ਲੈ, ਇੱਥੇ ਕਰ ਦਿੰਦਾ ਪਲਾਸਟਰ ਵੀ।
ਚਲੋ ਬਾਕੀ ਬਾਈ ਠੀਕ ਆ ਜੀ, ਜਿਵੇਂ ਅੱਗੇ ਹਨਾ ਮਹਾਰਾਜ ਨੇ ਚਾਹਿਆ ਉਵੇਂ ਹੀ ਹੋਣਾ ਹੁਣ ਤਾਂ। ਬਾਕੀ ਆਪਾਂ ਆਪਣਾ ਜ਼ੋਰ ਲਾਉਨੇ ਪੂਰਾ ਬਈ ਵੀ ਬਚਾਅ ਰਹੇ ਹੁਣ ਸਾਰਾ।